ਅੱਜ ਇਸ ਵਕਤ ਫਿਰ ਪੰਜਾਬ ਦੇ ਲਈ ਇੱਕ ਬਹੁਤ ਵੱਡੀ ਤੇ ਚਿੰਤਾਜਨਕ ਖਬਰ ਹੈ ਔਰ ਪੰਜਾਬ ਦੇ ਵਿੱਚ ਦੁਬਾਰਾ ਫਿਰ ਹੜ੍ਹ ਆਉਣ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਬਹੁਤ ਵੱਡੀ ਖਬਰ ਹੈ, ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਤੁਸੀਂ ਵੀ ਆਪਣਾ ਵਿਚਾਰ ਲਿਖਿਓ। ਖਬਰ ਆ ਰਹੀ ਹੈ, ਮੌਸਮ ਵਿਭਾਗ ਨੇ ਬਹੁਤ ਵੱਡੀ ਚੇਤਾਵਨੀ ਦਿੱਤੀ ਹੈ, ਜਿਹਦੇ ਕਰਕੇ ਜਿਹੜਾ ਮਾਧੋਪੁਰ ਹੈੱਡ ਵਰਕਸ ਹੈ, ਉਹਦੇ 54 ਗੇਟ ਦੁਬਾਰਾ ਫਿਰ ਖੋਲ੍ਹ ਦਿੱਤੇ ਗਏ ਨੇ। ਪੌਂਗ ਡੈਮ ਦੇ ਵਿੱਚੋਂ ਵੀ ਪਾਣੀ ਛੱਡਿਆ ਜਾ ਰਿਹਾ। 37,000 ਕਿਊਸਕ ਪਾਣੀ ਰਣਜੀਤ ਸਾਗਰ ਡੈਮ ਤੋਂ ਪੰਜਾਬ ਦੀਆਂ ਨਦੀਆਂ ਦੇ ਵਿੱਚ ਛੱਡਿਆ ਗਿਆ ਔਰ ਪੰਜਾਬ ਦੇ 17 ਜ਼ਿਲ੍ਹਿਆਂ ਦੇ ਵਿੱਚ ਜਿਹੜੇ ਡੀਸੀ ਨੇ, ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ। ਉਹਨਾਂ ਨੂੰ ਇਹ ਨੋਟਿਸ ਭੇਜ ਦਿੱਤੇ ਗਏ ਨੇ ਕਿ ਤੁਸੀਂ ਹੁਣ ਫਿਰ ਦੁਬਾਰਾ ਪ੍ਰਬੰਧ ਸ਼ੁਰੂ ਕਰ ਦਿਓ, ਕਿਉਂਕਿ ਇੰਨੇ ਵੱਡੇ ਪੱਧਰ ਤੇ ਫਿਰ ਪਾਣੀ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ। ਪੰਜਾਬ ਦੇ ਵਿੱਚ ਔਰ ਹਿਮਾਚਲ ਦੇ ਵਿੱਚ ਆਉਣ ਵਾਲੇ 3-4 ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਭਾਰੀ ਮੀਂਹ ਦੀ ਚੇਤਾਵਨੀ ਹੈ। ਇੱਥੇ ਹੀ ਕੁਝ ਬਹੁਤ ਵੱਡੇ ਸਵਾਲ ਨੇ। ਪਹਿਲਾ ਸਵਾਲ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਪਿਛਲੇ ਹੜ੍ਹਾਂ ਦੇ ਉੱਪਰ ਖੜਾ। ਅਜੇ ਬੀਤੇ ਕੱਲ੍ਹ ਹੀ ਕਿਰਤੀ ਕਿਸਾਨ ਯੂਨੀਅਨ, ਨੌਜਵਾਨ ਭਾਰਤ ਸਭਾ, ਡੀਟੀਐਫ ਤੇ ਪੰਜਾਬ ਸਟੂਡੈਂਟ ਯੂਨੀਅਨ ਨੇ ਫਾਜ਼ਿਲਕਾ ਦੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਔਰ ਵੱਡੀਆਂ ਮੰਗਾਂ ਹੜ੍ਹਾਂ ਨਾਲ ਜੁੜੀਆਂ ਸੀਗੀਆਂ। ਲੋਕ ਕਹਿ ਰਹੇ ਸੀ ਕਿ ਅਸੀਂ ਰੁੜ੍ਹ ਗਏ ਹਾਂ, ਅਜੇ ਤੱਕ ਸਾਨੂੰ ਕੋਈ ਵੀ ਸਰਕਾਰੀ ਮਦਦ ਨਹੀਂ ਦਿੱਤੀ ਗਈ। ਲੋਕ ਮੰਗ ਕਰ ਰਹੇ ਸੀ ਕਿ ਜਿੰਨਾ ਨੁਕਸਾਨ ਓਨੀ ਭਰਪਾਈ ਕੀਤੀ ਜਾਵੇ। ਉੱਥੇ ਬੋਲਦਿਆਂ ਬੁਲਾਰਿਆਂ ਨੇ ਕਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਤਾਂ ਲੋਕਾਂ ਤੋਂ ਪੈਸੇ ਮੰਗ ਰਿਹਾ, ਆਪ ਤਾਂ ਮਦਦ ਕਰਨੀ ਕੀ ਹੈ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕਿਹਾ ਕਿ ਪੰਜਾਬ ਦਾ ਮੁੱਖ ਮੰਤਰੀ ਰੋਜ਼ ਟੀਵੀ ਤੇ ਆਉਂਦਾ ਹੈ ਤੇ ਕਹਿੰਦਾ ਪੈਸੇ ਦਿਓ, ਪੈਸੇ ਦਿਓ, ਤੇ ਲੋਕ ਮੁਆਵਜ਼ੇ ਦੀ ਉਮੀਦ ਕਰ ਰਹੇ ਨੇ। ਪਿਛਲੇ ਰੁੜ੍ਹੇ ਲੋਕ ਅਜੇ ਤਾਬ ਨਹੀਂ ਆਏ, ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ। ਸਵਾਲ ਇਹ ਉੱਠੇ ਕਿ ਇਹ ਹੜ੍ਹ ਆਪਣੇ ਆਪ ਨਹੀਂ ਆਏ, ਇਹ ਕੁਦਰਤੀ ਕਰੋਪੀ ਨਹੀਂ, ਇਹ ਸਰਕਾਰਾਂ ਦੀ ਨਲਾਇਕੀ। ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ ਗਿਆ। ਲੋਕ ਕਹਿੰਦੇ ਨਜ਼ਰ ਆਏ ਕਿ ਜਿਹੜੇ ਡੈਮ ਪਹਿਲਾਂ ਖਾਲੀ ਕਰ ਲੈਣੇ ਚਾਹੀਦੇ ਸੀ, ਉਹ ਇਹਨਾਂ ਨੇ ਜਾਣ ਕੇ ਖਾਲੀ ਨਹੀਂ ਕੀਤੇ, ਬਹੁਤ ਅਣਗਹਿਲੀ ਵਰਤੀ ਜਾਂ ਨਲਾਇਕੀ ਵਰਤੀ। ਉਹਦੇ ਕਾਰਨ ਪੰਜਾਬ ਦੇ ਲਗਭਗ 2500 ਦੇ ਕਰੀਬ ਪਿੰਡ ਪਹਿਲਾਂ ਡੁੱਬ ਚੁੱਕੇ ਨੇ ਤੇ ਹੁਣ ਫਿਰ ਨਵਾਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਨਵੇਂ ਅਲਰਟ ਦੇ ਨਾਲ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚਿੰਤਾ ਜਿਹੜੀ ਆ ਉਹ ਉੱਭਰੀ ਹੈ। ਪਹਿਲਾਂ ਤਾਂ ਸਰਕਾਰ ਕਈ ਤਰ੍ਹਾਂ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਕਵਰ ਕਰਦੀ ਨਜ਼ਰ ਆਈ ਹੈ, ਪਰ ਹੁਣ ਫਿਰ ਜੇਕਰ ਕੋਈ ਨੁਕਸਾਨਦਾਇਕ ਗੱਲ ਵਾਪਰਦੀ ਹੈ ਤਾਂ ਇਹਦੀ ਜ਼ਿੰਮੇਵਾਰ ਸਿੱਧੀ ਸਿੱਧੀ ਪੰਜਾਬ ਸਰਕਾਰ ਹੀ ਹੋਵੇਗੀ।
ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਤੇ ਇਹਨਾਂ ਦਿਨਾਂ ਦੇ ਵਿੱਚ ਵੀ ਇਹ ਕਹਿੰਦੇ ਨਜ਼ਰ ਆਏ ਕਿ ਜੇਕਰ ਪ੍ਰਬੰਧ ਠੀਕ ਹੋਵੇ ਤਾਂ ਹੜ੍ਹ ਆ ਨਹੀਂ ਸਕਦੇ। ਤਾਂ ਮੁੱਖ ਮੰਤਰੀ ਸਾਹਿਬ ਨੂੰ ਲੋਕ ਪੁੱਛਦੇ ਨੇ ਕਿ ਪ੍ਰਬੰਧ ਕਰਨਾ ਕਿਹਨੇ ਆ, ਪ੍ਰਬੰਧ ਹੈ ਕਿਹਦੇ ਹੱਥ 'ਚ ਹੈ? ਤੁਸੀਂ ਪੰਜਾਬ ਦੇ ਮੁਖੀ ਹੋ, ਤੁਹਾਡੇ ਹੱਥ 'ਚ ਸਾਰਾ ਪ੍ਰਬੰਧ ਹੈ, ਤਾਂ ਫਿਰ ਹੁਣ ਤੁਸੀਂ ਕਿਹਨੂੰ ਦੋਸ਼ ਦਿੰਦੇ ਹੋ ਤੇ ਕਿਹਨੂੰ ਸਵਾਲ ਪੁੱਛਦੇ ਹੋ? ਸਵਾਲ ਤਾਂ ਤੁਹਾਨੂੰ ਹੁਣ ਪੰਜਾਬ ਦੀ ਜਨਤਾ ਪੁੱਛ ਰਹੀ ਹੈ ਕਿ ਜਦੋਂ ਪੰਜਾਬ ਦੇ ਲੋਕ ਡੁੱਬ ਰਹੇ ਸੀ ਤਾਂ ਤੁਸੀਂ ਹਸਪਤਾਲ 'ਚ ਜਾ ਕੇ ਭਰਤੀ ਕਿਉਂ ਹੋ ਗਏ? ਹੋ ਸਕਦਾ ਲਾਜ਼ਮੀ ਤੁਹਾਡੀ ਸਿਹਤ ਨੂੰ ਕੋਈ ਦਿੱਕਤ ਆਈ ਹੋਵੇ, ਪਰ ਤੁਹਾਡੀ ਬਾਕੀ ਸਰਕਾਰ ਨੇ ਕੀ ਕੀਤਾ? ਪੰਜਾਬ ਦੇ ਵਿੱਚ ਡੁੱਬ ਰਹੇ ਲੋਕਾਂ ਦੇ ਲਈ ਜਿੰਨੀ ਮਦਦ ਅੱਜ ਤੱਕ ਕੀਤੀ ਗਈ, ਉਹ ਆਮ ਲੋਕਾਂ ਨੇ ਕੀਤੀ ਹੈ, ਜਨਤਾ ਨੇ ਕੀਤੀ ਹੈ, ਸੰਗਤ ਨੇ ਕੀਤੀ ਹੈ। ਜਿੰਨੇ ਵੀ ਰਾਸ਼ਨ ਪਹੁੰਚਾਏ ਗਏ ਨੇ, ਪਸ਼ੂਆਂ ਦੇ ਲਈ ਚਾਰੇ ਪਹੁੰਚਾਏ ਗਏ ਨੇ, ਜਿੰਨੇ ਵੀ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੰਗਰ ਲੱਗੇ, ਰੋਟੀ ਦੇ, ਚਾਹ ਦੇ, ਦਵਾਈਆਂ ਦੇ, ਉਹ ਸਾਰੇ ਆਮ ਲੋਕਾਂ ਨੇ ਲਾਏ ਨੇ। ਤੇ ਪੰਜਾਬ ਸਰਕਾਰ ਫਿਰ ਕਿੱਥੇ ਤੇ ਕੀ ਕਰਦੀ ਰਹੀ ਹੈ? ਉਧਰ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਦਾ ਇੱਕ ਨਵਾਂ ਡਰਾਮਾ ਸ਼ੁਰੂ ਹੋਇਆ। ਅਸਲ ਦੇ ਵਿੱਚ ਉਹ ਕੋਈ ਰੇੜਕਾ ਨਹੀਂ, ਡਰਾਮਾ ਹੈ, ਕਿਉਂਕਿ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਨੂੰ ਪਹਿਲਾਂ ਹੀ 12,000 ਕਰੋੜ ਤੋਂ ਵੱਧ ਰੁਪਈਆ ਭੇਜਿਆ ਹੋਇਆ ਇਹੋ ਜਿਹੀਆਂ ਆਫਤਾਂ ਨਾਲ ਨਜਿੱਠਣ ਲਈ, ਤੇ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਉਹ ਜਿਹੜੇ ਪੈਸੇ ਭੇਜੇ ਨੇ ਉਹ ਅਸੀਂ ਲਾ ਨਹੀਂ ਸਕਦੇ, ਉਹ ਅਸੀਂ ਵਰਤ ਨਹੀਂ ਸਕਦੇ। ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਦੇ 'ਚ ਬਸ ਤਰ ਤੇ ਲੂਣ ਘਸਾਉਣ ਵਰਗੀਆਂ ਗੱਲਾਂ ਕੀਤੀਆਂ ਨੇ ਕਿ ਮੈਂ ਉਹਨਾਂ ਨੂੰ ਬੇਨਤੀ ਕਰ ਦਿੱਤੀ ਹੈ, ਹੁਣ ਉਹ ਦੇਖਦੇ ਆ ਕੀ ਕਰਦੇ ਆ, ਉਮੀਦ ਹੈ। ਲੋਕਾਂ ਨੇ ਸਵਾਲ ਤਾਂ ਇਹ ਵੀ ਚੁੱਕੇ ਕਿ ਜਦੋਂ ਲੋਕ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਉਹਨਾਂ ਨੇ ਪੀਤੀ ਹੋਈ ਸੀ, ਉਹ ਉਸ ਵਕਤ ਸ਼ਰਾਬੀ ਹਾਲਤ ਵਿੱਚ ਸਨ। ਇਹ ਦੋਸ਼ ਕਾਫੀ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਲਾਏ ਨੇ। ਕਈ ਸਾਰੇ ਚੈਨਲਾਂ ਤੇ ਜਦੋਂ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਚੱਲ ਰਹੀ ਸੀ ਤਾਂ ਥੱਲੇ ਲੋਕਾਂ ਦੇ ਕਮੈਂਟ ਵੀ ਇਦਾਂ ਦੇ ਆ ਰਹੇ ਸੀ ਕਿ ਜਾਪਦਾ ਤੁਸੀਂ ਪੀਤੀ ਹੋਈ ਆ, ਤੁਸੀਂ ਬਿਲਕੁਲ ਹੋਸ਼ ਹਵਾਸ 'ਚ ਇਸ ਟਾਈਮ ਗੱਲ ਨਹੀਂ ਕਰ ਰਹੇ ਹੋ। ਪਰ ਕੇਂਦਰ ਸਰਕਾਰ ਵੀ ਲਗਾਤਾਰ ਲੋਕਾਂ ਨੂੰ ਕੁਝ ਦੇਣ ਦੀ ਬਜਾਏ ਉਹੀ ਡਰਾਮਾ ਕਰਦੀ ਨਜ਼ਰ ਆਈ ਹੈ। ਪ੍ਰਧਾਨ ਮੰਤਰੀ ਮੋਦੀ ਸਾਹਿਬ ਜਦੋਂ ਲੋਕ ਡੁੱਬ ਹਟੇ, ਜਿਨ੍ਹਾਂ ਨੇ ਮਰਨਾ ਸੀ ਉਹ ਰੁੜ ਕੇ ਮਰ ਗਏ, ਉਸ ਤੋਂ ਬਾਅਦ ਮੋਦੀ ਸਾਹਿਬ ਇੱਥੇ ਆਏ ਤਾਂ ਫਿਰ ਉਡਣ ਖਟੋਲੇ ਦੇ ਵਿੱਚ ਬਹਿ ਕੇ ਉਹਨਾਂ ਨੇ ਇੱਕ ਭਲਵਾਨੀ ਗੇੜਾ ਉੱਪਰ ਦੀ ਦਿੱਤਾ ਤੇ ਜਾਂਦੇ ਹੋਏ ਕਹਿੰਦੇ 1600 ਕਰੋੜ ਰੁਪਈਆ ਦੇ ਦਿਆਂਗੇ।
ਅਜੇ ਤੱਕ ਵੀ ਉਹ 1600 ਕਰੋੜ ਕਿੱਧਰ ਗਿਆ, ਪਤਾ ਨਹੀਂ ਹੈ। ਕੇਂਦਰ ਸਰਕਾਰ ਕਹਿੰਦੀ ਪਹਿਲੀ ਕਿਸ਼ਤ ਜਾਰੀ ਕਰ ਦਿਆਂਗੇ, ਪੰਜਾਬ ਸਰਕਾਰ ਕਹਿੰਦੀ ਅਜੇ ਤੱਕ ਆਇਆ ਕੁਝ ਨਹੀਂ। ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਵਿਧਾਨ ਸਭਾ ਦਾ ਸੈਸ਼ਨ ਹੜ੍ਹਾਂ ਦੇ ਮੁੱਦੇ ਤੇ ਸੱਦਿਆ, ਉੱਥੇ ਵੀ ਹੰਗਾਮਾ ਤੇ ਡਰਾਮਾ ਹੋਇਆ, ਲੋਕਾਂ ਦੇ ਲਈ ਨਿਕਲ ਕੇ ਕੁਝ ਨਹੀਂ ਸਾਹਮਣੇ ਆਇਆ। ਲੋਕਾਂ ਨੂੰ ਐਂ ਸੀ ਵਿਸ਼ੇਸ਼ ਸੈਸ਼ਨ ਸੱਦਿਆ, ਕੁਝ ਵੱਡਾ ਕਰਨਗੇ, ਕੁਝ ਨਵਾਂ ਕਰਨਗੇ, ਵੱਡੀਆਂ ਰਾਹਤਾਂ ਦਾ ਐਲਾਨ ਹੋ ਸਕਦਾ ਹੈ, ਅੱਗੇ ਤੋਂ ਹੜ੍ਹ ਕਦੇ ਆਉਣ ਹੀ ਨਾ, ਇਹਦੇ ਲਈ ਕੋਈ ਵੱਡੀ ਨੀਤੀ, ਕੋਈ ਵੱਡਾ ਪ੍ਰਬੰਧ ਸੈਸ਼ਨ ਚੋਂ ਨਿਕਲ ਸਕਦਾ, ਪਰ ਉਹਦੇ ਚੋਂ ਕੱਖ ਨਹੀਂ ਨਿਕਲਿਆ। ਉਹਦੇ 'ਚ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਆਪਣੀਆਂ ਤਾਰੀਫਾਂ ਕਰਦੇ ਨਜ਼ਰ ਆਏ, ਆਪਣੀ ਸਰਕਾਰ ਦੀਆਂ ਤਾਰੀਫਾਂ ਕਰਦੇ ਨਜ਼ਰ ਆਏ, ਅਸੀਂ ਤਾਅਨੇ ਮਿਹਣੇ ਦਿੰਦੇ ਨਜ਼ਰ ਆਏ ਕਿ ਤੁਹਾਡੇ ਵਿੱਚ ਤਾਂ ਇਹੋ ਜਿਹੇ ਬੰਦੇ ਨੇ ਤੇ ਸਾਡੇ ਵਿੱਚ ਤਾਂ ਵਕੀਲ ਨੇ, ਸਾਡੇ 'ਚ ਤਾਂ ਪੱਤਰਕਾਰ ਨੇ, ਸਾਡੇ 'ਚ ਤਾਂ ਫਲਾਣੇ ਨੇ। ਲੋਕ ਹੜ੍ਹਾਂ ਦੇ ਲਈ ਰਾਹਤ ਉਡੀਕਦੇ ਰਹੇ, ਮੁੱਖ ਮੰਤਰੀ ਆਪਣੀਆਂ ਤੇ ਆਪਣੀ ਸਰਕਾਰ ਦੀ ਪਿੱਠ ਥਪਥਪਾਉਣ ਵਾਲੀਆਂ ਤਾਰੀਫਾਂ ਕਰਦੇ ਰਹੇ। ਉੱਥੇ ਮਿਹਣੋ ਮਿਹਣੀ ਹੋਏ, ਝਗੜ ਝੁਗੜ ਕੇ 3 ਦਿਨਾਂ ਦੇ ਵਿੱਚ ਕਰੋੜਾਂ ਰੁਪਈਆ ਲੋਕਾਂ ਦੇ ਟੈਕਸਾਂ ਦਾ ਹੋਰ ਖਰਚ ਕਰਕੇ ਤੇ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਸੈਸ਼ਨ ਸਮਾਪਤ ਕਰ ਦਿੱਤਾ। ਬੀਤੇ ਕੱਲ੍ਹ ਮੁੱਖ ਮੰਤਰੀ ਬੋਲੇ, ਬੋਲਿਆ ਉਹਨਾਂ ਨੇ ਸੱਚ, ਪਰ ਸਵਾਲ ਫਿਰ ਖੜ੍ਹੇ ਨੇ। ਮੁੱਖ ਮੰਤਰੀ ਕਹਿੰਦੇ, ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਚਾਹ ਬਣਾਉਣ ਵਾਸਤੇ ਜਦੋਂ ਤੁਸੀਂ ਡੱਬੀ ਦੀ ਸੀਖ ਬਾਲਦੇ ਹੋ, ਉਹਦੇ ਤੇ ਵੀ ਟੈਕਸ ਹੈ। ਜਿਹੜੀ ਟੂਟੀ ਚੋਂ ਕੱਢ ਕੇ ਤੁਸੀਂ ਪਾਣੀ ਪਾਉਂਦੇ ਹੋ ਚਾਹ ਲਈ, ਉਹ ਟੂਟੀ ਤੇ ਵੀ ਟੈਕਸ ਹੈ। ਜਦੋਂ ਚਾਹ ਦੇ ਵਿੱਚ ਤੁਸੀਂ ਪੱਤੀ ਪਾਉਂਦੇ ਹੋ, ਉਹਦੇ ਤੇ ਵੀ ਟੈਕਸ ਹੈ, ਖੰਡ ਤੇ ਵੀ ਟੈਕਸ ਹੈ, ਦੁੱਧ ਤੇ ਵੀ ਟੈਕਸ ਹੈ। ਤੁਹਾਡੀ ਸਾਰੀ ਪਹਿਲੀ ਚਾਹ 6-7 ਪ੍ਰਕਾਰ ਦੇ ਟੈਕਸਾਂ ਨਾਲ ਭਰੀ ਹੈ। ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਜਦੋਂ ਤੁਸੀਂ ਸੌਂਦੇ ਹੋ ਰਾਤ ਤੱਕ, ਤੁਸੀਂ ਸੋਚਦੇ ਹੋ ਕੂਲਰ ਲਾ ਲਿਆ, ਪੱਖਾ ਲਾ ਲਿਆ, ਏਸੀ ਲਾ ਲਿਆ, ਹੁਣ ਆਪਾਂ ਸੁੱਤੇ ਪਏ ਹਾਂ, ਹੁਣ ਕਿਹੜਾ ਟੈਕਸ ਪੈਂਦਾ। ਪਰ ਮੁੱਖ ਮੰਤਰੀ ਨੇ ਖੁਦ ਕਿਹਾ ਕਿ ਜਦੋਂ ਤੁਸੀਂ ਸੌਂ ਗਏ ਹੋ, ਜਿਹੜਾ ਏਸੀ, ਪੱਖਾ, ਕੂਲਰ ਚੱਲ ਰਿਹਾ, ਉਹ ਵੀ ਟੈਕਸ ਖਾ ਰਿਹਾ ਤੁਹਾਡਾ। ਮੁੱਖ ਮੰਤਰੀ ਸਾਹਿਬ ਨੂੰ ਵਾਹਵਾ ਜਾਣਕਾਰੀ ਹੈ, ਪਰ ਲੋਕ ਪੁੱਛਦੇ ਨੇ ਕਿ ਉਹ ਟੈਕਸ ਫਿਰ ਜਾਂਦਾ ਕਿੱਥੇ ਹੈ? ਜਦੋਂ ਲੋਕ ਕਿਸੇ ਸੰਕਟ 'ਚ ਫਸਦੇ ਨੇ, ਉਦੋਂ ਸਰਕਾਰ ਕਹਿੰਦੀ ਹੈ ਸਾਨੂੰ ਪੈਸੇ ਦਿਓ, ਅਸੀਂ ਚੜ੍ਹਦੀ ਕਲਾ ਨਾਂ ਦਾ ਫੰਡ ਬਣਾਤਾ, ਇਹਦੇ 'ਚ ਲੋਕ ਮਦਦ ਪਾਉਣ, ਲੋਕ ਪੈਸੇ ਪਾਉਣ, ਫਿਰ ਲੋਕਾਂ ਤੋਂ ਪੈਸੇ ਆਉਣਗੇ, ਫਿਰ ਅਸੀਂ ਪੀੜਤ ਲੋਕਾਂ ਦੀ ਮਦਦ ਕਰਾਂਗੇ। ਤਾਂ ਲੋਕ ਕਹਿੰਦੇ ਨੇ ਕਿ ਜਦੋਂ ਸਰਕਾਰ ਨੇ ਕੁਝ ਕਰਨਾ ਹੀ ਨਹੀਂ, ਤਾਂ ਫਿਰ ਟੈਕਸ ਕਿਉਂ? ਵੱਡਾ ਸਵਾਲ ਇਹ ਵੀ ਹੈ ਕਿ ਮੁੱਖ ਮੰਤਰੀ ਕਹਿੰਦੇ ਰਹੇ ਕਿ ਖਜ਼ਾਨਾ ਭਰਿਆ, ਪਿਛਲੀਆਂ ਸਰਕਾਰਾਂ ਝੂਠ ਬੋਲਦੀਆਂ ਰਹੀਆਂ ਕਿ ਖਜ਼ਾਨਾ ਖਾਲੀ ਹੈ। ਅਸੀਂ ਸੱਚ ਬੋਲਦੇ ਹਾਂ, ਖਜ਼ਾਨਾ ਕਦੇ ਖਾਲੀ ਨਹੀਂ, ਖਜ਼ਾਨਾ ਤਾਂ ਭਰਿਆ, ਖਜ਼ਾਨੇ 'ਚ ਵਾਧੂ ਕੁਛ ਹੈ। ਲੋਕ ਕਹਿੰਦੇ ਜੇ ਖਜ਼ਾਨੇ 'ਚ ਵਾਧੂ ਕੁਛ ਹੈ ਤਾਂ ਫਿਰ ਉਹ ਗਿਆ ਕਿੱਧਰ? ਉਹ ਵਾਧੂ ਕੁਛ ਹੁਣ ਹੜ੍ਹ ਪੀੜਤਾਂ ਲਈ ਕਿਉਂ ਨਹੀਂ ਲਾਇਆ ਗਿਆ? ਕਿਸਾਨਾਂ ਦੇ ਲਈ ਅੱਖਾਂ ਪੂੰਝਣ ਵਾਲੇ ਐਲਾਨ ਕੀਤੇ ਗਏ, ਪਰ ਮਜ਼ਦੂਰਾਂ ਲਈ ਕੀ ਕੀਤਾ ਗਿਆ? ਮਜ਼ਦੂਰਾਂ ਦਾ ਕਾਰੋਬਾਰ ਤਬਾਹ ਹੋਇਆ, ਮਜ਼ਦੂਰਾਂ ਦੀਆਂ ਦਿਹਾੜੀਆਂ, ਮਜ਼ਦੂਰੀਆਂ, ਖਤਮ ਹੋਈਆਂ ਨੇ, ਉਹਨਾਂ ਦੇ ਘਰ ਟੁੱਟੇ ਨੇ, ਘਰ ਪਾਟੇ ਨੇ, ਉਹਨਾਂ ਦੇ ਬੱਚਿਆਂ ਤੱਕ ਕੋਲ ਪੜ੍ਹਨ ਵਾਲੀਆਂ ਕਿਤਾਬਾਂ ਨਹੀਂ ਰਹਿ ਗਈਆਂ। ਮਜ਼ਦੂਰਾਂ ਲਈ ਕੀ ਐਲਾਨ ਕੀਤਾ ਪੰਜਾਬ ਸਰਕਾਰ ਨੇ? ਕੁਝ ਵੀ ਨਹੀਂ। ਦੂਜੇ ਪਾਸੇ ਤਰਨ ਤਾਰਨ ਦੀਆਂ ਚੋਣਾਂ ਆਈਆਂ ਬੀਤੇ ਕੱਲ, ਮੁੱਖ ਮੰਤਰੀ ਉੱਥੇ ਗਏ। ਉੱਥੇ ਜਾ ਕੇ ਲੋਕਾਂ ਨੂੰ ਕਹਿੰਦੇ ਵੀ ਆਹ ਜਿਹੜਾ ਅਕਾਲੀ ਦਲ ਚੋਂ ਅਸੀਂ ਉਧਾਰਾ ਉਮੀਦਵਾਰ ਲਿਆ, ਇਹ ਹਰਮੀਤ ਸੰਧੂ, ਤੁਸੀਂ ਇੱਕ ਵਾਰੀ ਇਹਨੂੰ ਕਾਮਯਾਬ ਕਰ ਦਿਓ, ਉਦੂੰ ਬਾਅਦ ਤੁਸੀਂ ਦੇਖਿਓ ਤੁਹਾਡੇ ਇਲਾਕੇ ਦਾ ਕੀ ਦਾ ਕੀ ਬਣਾ ਦਿਆਂਗੇ। ਪੁੱਛਣਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ ਤੋਂ, ਪਹਿਲਾਂ ਜਿਹੜਾ ਐਮਐਲਏ ਜਿਨ੍ਹਾਂ ਦੀ ਮੌਤ ਹੋਈ ਆ, ਉਹ ਕਿਹਨਾਂ ਦੀ ਪਾਰਟੀ ਦਾ ਸੀ? ਤੁਹਾਡੀ। ਤੇ ਉਹਦੇ ਹੁੰਦਿਆਂ ਫਿਰ ਤੁਸੀਂ ਕਿਹੜੀ ਨੁਹਾਰ ਬਦਲਤੀ ਤਰਨ ਤਾਰਨ ਦੀ, ਜਿਹੜੀ ਤੁਸੀਂ ਹੁਣ ਅਕਾਲੀ ਦਲ ਦੇ ਉਮੀਦਵਾਰ ਨੂੰ, ਜਿਹੜੇ ਨੂੰ 2022 ਚ ਤੁਸੀਂ ਹਰਾਇਆ, ਜਿਹਨੂੰ ਤੁਸੀਂ ਕਹਿੰਦੇ ਰਹੇ ਇਹ ਬੰਦਾ ਗਲਤ ਹੈ, ਇਹ ਬੰਦਾ ਠੀਕ ਨਹੀਂਗਾ, ਇਹ ਬੰਦੇ 'ਚ ਆਹ ਨੁਕਸ ਨੇ, ਆਹ ਨੁਕਸ ਨੇ, ਉਹ ਨੁਕਸ ਨੇ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਤੁਸੀਂ ਲਾਉਂਦੇ ਰਹੇ ਤੇ ਉਹ ਤੁਹਾਡੀ ਪਾਰਟੀ ਨੂੰ ਗਲਤ ਕਹਿੰਦਾ ਰਿਹਾ। ਅੱਜ ਉਹਦੇ ਲਈ ਤੁਹਾਡੀ ਪਾਰਟੀ ਠੀਕ ਤੇ ਤੁਹਾਡੇ ਲਈ ਉਹ ਬੰਦਾ ਠੀਕ। ਲੋਕਾਂ ਨੂੰ ਸਮਝਦੇ ਕੀ ਆ? ਕਿ ਲੋਕ ਝੁਰਲੂ ਨੇ? ਕਿ ਲੋਕ ਬੇਵਕੂਫ ਨੇ? ਤੁਸੀਂ ਅਸਲ 'ਚ ਲੋਕਾਂ ਨੂੰ ਸਮਝਦੇ ਹੋ ਕਿ ਇਹਨਾਂ ਦਾ ਕੀ ਹੈ, ਇਹਨਾਂ ਨੂੰ ਜਦੋਂ ਮਰਜ਼ੀ ਦੋ ਚਾਰ ਚੁਟਕਲੇ ਸੁਣਾ ਕੇ ਜਿੱਧਰ ਨੂੰ ਮਰਜ਼ੀ ਮੋੜਿਆ ਘੁਮਾਇਆ ਜਾ ਸਕਦਾ ਹੈ। ਇਹ ਗੱਲ ਸੱਚ ਵੀ ਹੈ। ਸਾਡੇ ਲੋਕਾਂ ਦੀ ਚੇਤਨਾ 'ਚ ਘਾਟ ਹੈ। ਅਜੇ ਲੋਕ ਚੇਤਨਾ ਉਸ ਪੱਧਰ ਤੇ ਨਹੀਂ ਗਈ ਜਿਸ ਪੱਧਰ ਤੇ ਹੋਣੀ ਚਾਹੀਦੀ ਹੈ, ਤੇ ਇਸੇ ਦਾ ਫਾਇਦਾ ਅਕਾਲੀ ਦਲ, ਕਾਂਗਰਸ, ਬੀਜੇਪੀ ਸਭ ਨੇ ਲਿਆ ਤੇ ਆਮ ਆਦਮੀ ਪਾਰਟੀ ਪਹਿਲਾਂ ਦਿੱਲੀ 'ਚ ਤੇ ਹੁਣ ਪੰਜਾਬ 'ਚ ਇਸੇ ਚੀਜ਼ ਦਾ ਫਾਇਦਾ ਉਠਾ ਰਹੀ ਹੈ। ਹੁਣ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਉਣ ਦੀ ਸਥਿਤੀ ਬਣੀ ਹੈ, ਅਸੀਂ ਕਾਮਨਾ ਕਰਦੇ ਹਾਂ ਕਿ ਦੁਬਾਰਾ ਇਹ ਹੜ੍ਹ ਨਾ ਆਉਣ, ਪੰਜਾਬ ਦੁਬਾਰਾ ਨਾ ਡੁੱਬੇ। ਪਰ ਜਿੱਦਾਂ ਦੀ ਸਥਿਤੀ ਦੀਆਂ ਖਬਰਾਂ ਆ ਰਹੀਆਂ ਨੇ, ਉਸ ਹਿਸਾਬ ਦੇ ਨਾਲ ਦੁਬਾਰਾ ਫਿਰ ਪੰਜਾਬ ਦੇ ਵਿੱਚ ਚਿੰਤਾਜਨਕ ਸਥਿਤੀ ਬਣ ਸਕਦੀ ਹੈ। ਜਿਸ ਤਰੀਕੇ ਦੇ ਨਾਲ ਮਾਧੋਪੁਰ ਹੈੱਡ ਵਰਕਸ ਦੇ 57 ਗੇਟ ਖੋਲ੍ਹੇ ਗਏ ਨੇ, ਜਿਸ ਤਰੀਕੇ ਦੇ ਨਾਲ 37,000 ਕਿਊਸਕ ਪਾਣੀ ਛੱਡਿਆ ਗਿਆ, ਤਾਂ ਕੁਝ ਵੀ ਸੰਭਵ ਹੋ ਸਕਦਾ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।